ਰੰਗਾਂ ਨੂੰ ਓਯੋ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਕਿਹੜਿਆਂ ਕਿਹੜਿਆਂ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਕਿਉਂ ਵੀ ਜਾਗੀ ਉਹ ਜਾਗੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ। ਜਿੱਥੇ ਰੱਬ ਰੱਖਦਾ, ਜਿਵੇਂ ਰੱਖਦਾ, ਜਿਵੇਂ ਕਰਦਾ, ਚੜ੍ਹਦੀ ਕਲਾ। ਸਾਡੇ ਟਾਈਮ ਦੇ ਵਿੱਚ ਮਾਸਟਰ ਪੰਜ ਛੇ ਹੁੰਦੇ ਸੀ ਖਤਰਨਾਕ। ਇੱਕ ਬਾਲੀਆ ਮਾਸਟਰ ਹੁੰਦਾ ਸੀ, ਉਹ ਬੜਾ ਖਤਰਨਾਕ ਹੁੰਦਾ ਸੀ। ਇੱਕ ਹੁੰਦਾ ਸੀ ਗਿਆਨੀ ਮਹਿੰਦਰ ਸਿੰਘ ਪੰਜਾਬੀ ਵਾਲਾ, ਇੱਕ ਪ੍ਰੇਮ ਸਿੰਘ ਅੰਗਰੇਜ਼ੀ ਵਾਲਾ, ਤੇ ਇੱਕ ਹੋਰ ਹੁੰਦਾ ਸੀਗਾ ਬਾਲੀਏ ਵਰਗਾ ਹੁੰਦਾ ਸੀ। ਉਹਨਾਂ ਦਾ ਇੰਨਾ ਖੌਫ ਹੁੰਦਾ ਸੀ ਨਾ, ਜਦ ਉਹਨਾਂ ਦਾ ਪੀੜ ਆ ਜਾਂਦਾ ਸੀ, ਪਤਾ ਵੀ ਹੈ ਹੁਣ ਉਹਨਾਂ ਦਾ ਪੀੜ ਆ ਗਿਆ, ਓਏ ਹੋਏ ਹੋਏ ਹੋਏ, ਸਾਲੀ ਪਹਿਲੇ ਹੀ ਟੈਨਸ਼ਨ ਪੈ ਜਾਂਦੀ ਸੀ, ਲੈ ਵੀ ਹੁਣ ਕੀ ਕਰੀਏ।
ਤੁਹਾਡੇ ਵੱਧ ਸਰ ਸੀ ਨਾ।
ਸਾਡੇ ਹਾਂ ਨਾ ਮੈਡਮਾਂ ਵੀ ਬਹੁਤ ਹੁੰਦੀਆਂ ਸੀ ਸਾਡੇ। ਸਾਡੇ ਆਪਣੀ ਮੈਡਮ ਗਵਾਂਢਣ ਹੁੰਦੀ ਸੀ ਰੁਪਿੰਦਰ ਕੌਰ, ਮੈਂ ਵੀ ਮੈਡਮ ਵੀ ਬਹੁਤ ਭੜਾਂਗਾ ਚੜ੍ਹਦੀ ਹੁੰਦੀ ਸੀ ਹਿਸਾਬ ਵਾਲੀ। ਤੇ ਇੱਕ ਮਾਸਟਰ ਦਾ ਨਾਂ ਨਹੀਂ ਹੁੰਦਾ, ਇੱਕ ਸਾਡੇ ਮਾਸਟਰ ਸੀ, ਉਹਨੇ ਰੌਕਟ ਤਿਆਰ ਕੀਤਾ ਸੀ ਇੱਥੇ। ਉਹ ਭੈਣ ਜੋ ਬੰਦ ਕਮਰੇ ਚਲਾ ਲਿਆ, ਉਹਦੀ ਲੱਤਾਂ 'ਚ ਵੱਜਾ। ਉਹਦਾ ਮੈਂ ਨਾਂ ਭੁੱਲ ਗਿਆ। ਆ ਜਿਹੜੇ ਪੁਰਾਣੇ ਪੰਜਾਬ ਖਾਲਸਾ ਸਕੂਲ 'ਚ ਪੜ੍ਹੇ ਨੇ ਉਹਨਾਂ ਨੂੰ ਪਤਾ ਕੀ ਨਾਂ ਸੀ। ਇੱਕ ਤਾਂ ਬਾਲੀਆ ਸੀ, ਪਤਾ ਨਹੀਂ ਇੱਕ ਹੋਰ ਸੀ ਮਾਸਟਰ। ਇੱਕ ਬਲਵੰਤ ਮਾਸਟਰ ਹੁੰਦਾ ਸੀ ਦੂਜਾ ਹੋਰ, ਉਹ ਸਾਇੰਸ ਪੜ੍ਹਾਉਂਦਾ ਸੀ, ਉਹ ਵੀ ਬੜਾ ਪੈਂਦਾ। ਤੇ ਜਦੋਂ ਵੀ ਮੀਂਹ ਪੈਂਦਾ, ਮੇਰਾ ਸਭ ਤੋਂ ਮਨਪਸੰਦ ਦਾ ਗਾਣਾ, ਉਹ ਅਸੀਂ ਭਾਵੇਂ ਸੁਣੀਏ ਭਾਵੇਂ ਗਾਈਏ, ਇੱਕ ਸੌ ਦਸ ਪਰਸੈਂਟ ਗਾਉਣਾ ਗਾਉਣਾ ਹੀ ਹੁੰਦਾ, ਸੁਣਨਾ ਸੁਣਨਾ ਹੀ ਹੁੰਦਾ। ਲਓ ਜੀ ਕਰਾਂ। ਆਖਿਰ ਤੁਮੇਂ ਆਨਾ ਹੈ, ਜ਼ਰਾ ਦੇਰ ਲੱਗੇਗੀ। ਆਖਿਰ ਤੁਮੇਂ ਆਨਾ ਹੈ, ਜ਼ਰਾ ਦੇਰ ਲੱਗੇਗੀ। ਬਾਰਿਸ਼ ਕਾ ਬਹਾਨਾ ਹੈ, ਜ਼ਰਾ ਦੇਰ ਲੱਗੇਗੀ। ਆਖਿਰ ਤੁਮੇਂ ਆਨਾ ਹੈ, ਜ਼ਰਾ ਦੇਰ। ਲਓ ਵੀ ਅੱਜ ਆਪਣਾ ਕੈਪਟਨ ਤੁਹਾਨੂੰ ਸੁਣਾਊਗਾ ਗਾਣਾ, ਤੇ ਆਵਾਜ਼ ਇਹਦੀ ਬਹੁਤ ਵਧੀਆ ਆਵਾਜ਼ ਆ, ਰੈਸਲ ਕਰਦਾ ਰਹਿੰਦਾ ਇਹ ਵੈਸੇ, ਤੇ ਸਟੇਜ ਸ਼ੋਅ ਵੀ ਲਾਉਂਦਾ ਰਹਿੰਦਾ ਨਿੱਕੇ ਮੋਟੇ। ਤੇ ਲਓ ਵੀ ਸੁਣਾ ਵੀ ਕਰਾਂ।
ਹੋ ਚੰਨ ਚਾਂਦਨੀ ਰਾਤ ਮਿਹਰਮਾ, ਟਿਮ ਟਿਮਾਉਂਦੇ ਤਾਰੇ।
ਓਏ ਹੋਏ ਹੋਏ, ਹਾਂ, ਟੈਂਗ ਟੈਂਗ ਡੈਂਗ ਡੈਂਗ
ਪਿਛਲੀ ਗਲੀ ਦੇ ਵਿੱਚ ਮਿਲ ਜਾਇਆ ਕੇ ਸੋਹਣੀਏ ਸਜਣੀਏ ਨਾਰੇ। ਚੰਨ ਚਾਂਦਨੀ ਰਾਤ ਮਿਹਰਮਾ, ਟਿਮ ਟਿਮਾਉਂਦੇ ਤਾਰੇ।
ਟੈਂਗ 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 ਟੈਂਗ
ਉਹ ਪਿਛਲੀ ਗਲੀ ਦੇ ਵਿੱਚ ਮਿਲ ਜਾਇਆ ਕੇ ਸੋ ਗਏ ਪਿੰਡ ਦੇ ਸਾਰੇ। ਚੰਦ ਚਾਂਦਨੀ ਰਾਤ ਮਿਹਰਮਾ, ਟਿਮ ਟਿਮਾਉਂਦੇ ਤਾਰੇ।
ਤਾ ਤਾ ਤਾਰੇ।
ਅੱਗੇ
ਤਾਰਾਂ ਚੋਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਬੇੜਾਂ, ਸ਼ੀਸ਼ਾ ਮੈਨੂੰ ਮਾਰੇ ਸੈਨ ਤਾਂ ਜਦ ਜ਼ੁਲਫਾਂ ਨੂੰ ਛੇੜਾਂ, ਦੁੱਧ ਪਿਲਾਵਾਂ ਲਾਚੀਆਂ ਵਾਲਾ, ਦੁੱਧ ਪਿਲਾਵਾਂ।
ਦੇ ਸੈਨ ਤਾਂ ਸਾਨੂੰ ਦੁੱਧ ਪਲਾਵਾ।
ਲਓ ਵੀ ਸਾਡਾ ਕੈਪਟਨ ਹੁਣ ਤੁਹਾਨੂੰ ਸ਼ੇਰ ਸੁਣਾਉਣ ਜਾ ਰਿਹਾ, ਹੁਣ ਸੁਣ ਕੇ ਜਰਾ। ਹਾਂਜੀ।
ਆ ਵੇਖ ਅਸੀਂ ਰੁੱਲ ਗਏ ਆ, ਆ ਵੇਖ ਅਸੀਂ ਰੁੱਲ ਗਏ ਆ, ਇਸ ਦੁਨੀਆਦਾਰੀ ਨੂੰ ਵੀ ਭੁੱਲ ਗਏ ਆ, ਇਸ ਦੁਨੀਆਦਾਰੀ ਨੂੰ ਵੀ ਭੁੱਲ ਗਏ ਆ।
ਹੂੰ ਹੂੰ ਓਏ ਹੋਏ ਓਏ ਹੋਏ ਹੋਏ।
ਤੇਰੇ ਪਿਆਰ ਦੀ ਠੋਕਰ ਵੱਜੀ ਏ, ਤੇਰੇ ਪਿਆਰ ਦੀ ਠੋਕਰ ਵੱਜੀ ਏ, ਤੇਰੇ ਪਿਆਰ ਦੀ ਠੋਕਰ।
ਹਾਂ ਹਾਂ।
ਸਾਲੇ ਚਾਚੇ ਇਹ ਕਰਦੇ ਯਾਰ, ਗਲਤ ਹੋ ਗਿਆ।
ਕੋਈ ਨਹੀਂ ਕੋਈ ਨਹੀਂ, ਕੋਈ ਚੱਲਣ ਦੇ, ਕੋਈ ਨਹੀਂ, ਕੋਈ ਗੱਲ ਨਹੀਂ, ਐਂ ਹੋ ਜਾਂਦਾ।
ਉਹ ਉਹ ਵੀਡੀਓ ਕੱਟੀ ਹੋਊਗੀ, ਠੀਕ ਆ।
ਹਾਂ, ਕੱਟੀ ਜਾਊਗੀ, ਬਾਅਦ ਚ ਕੱਢ ਦਾਂਗੇ। ਹਾਂ
ਇਸ ਇਸ ਪਿਆਰ ਦੀ ਵੀ ਠੋਕਰ ਵੱਜੀ ਏ, ਆ ਵੇਖ ਅਸੀਂ ਪਰਦੇਸ ਆ ਕੇ ਵੀ ਰੁੱਲ ਗਏ ਆ,
ਹਾਂ। ਓਏ ਹੋਏ ਹੋਏ, ਆ ਵੇਖ ਅਸੀਂ ਆ ਕੇ ਵੀ ਰੁਲ ਗਏ ਆ।
ਅਸੀਂ ਪਰਦੇਸ ਆ ਕੇ ਵੀ ਰੁੱਲ ਗਏ ਆ।
ਪਹਿਲਾਂ ਉੱਥੇ ਜਾਣੀ ਘਰ ਵੀ ਰੁਲਦੇ ਸੀ, ਪਰਦੇਸ ਵੀ ਰੁਲ ਗਏ ਆ। ਇਹ ਠੀਕ ਹੈ ਗੱਲ।
ਹੂੰ ਨਹੀਂ ਹਾਂ ਨਹੀਂ, ਜਿਵੇਂ ਐਵੇਂ ਸੀ ਵੀ ਆਹ ਦੇਖ ਅਸੀਂ ਰੁੱਲ ਗਏ ਆ, ਤੇਰੇ ਪਿਆਰ ਦੀ ਠੋਕਰ ਵੱਜੀ ਏ, ਅਸੀਂ ਪਰਦੇਸ ਆ ਕੇ ਵੀ ਰੁੱਲ ਗਏ ਆ।
ਹਾਂ। ਹੂੰ ਹੂੰ ਹੂੰ। ਓਏ ਹੋਏ, ਉੱਥੇ ਵੀ ਠੋਕਰ ਲੱਗ ਗਈ ਹੈ।
<laughs> ਉਹ ਇੱਕ ਸ਼ੇਰ ਆ ਚਾਚੇ।
ਇਹ ਇਹ ਮਤਲਬ ਤੇ ਇਹੀ ਹੋ ਗਿਆ, ਇੱਥੇ ਸੀਗੀ ਕਿਸੇ ਨਾਲ ਲਿਹਾਜ਼, ਉਹ ਧੋਖਾ ਦੇ ਗਈ ਏ, ਠੋਕਰ ਵੱਜੀ ਏ, ਤੇ ਜੇ ਬਾਹਰ ਗਏ ਆ ਤੇ ਉੱਥੇ ਵੀ ਕੋਈ ਮਿਲੀ ਏ ਤੇ ਉਹ ਵੀ ਧੋਖਾ ਦੇ ਗਈ ਤੇ ਉੱਥੇ ਵੀ ਰੁਲ ਗਏ, ਇੱਥੇ ਵੀ ਰੁਲ ਗਏ ਤੇ ਉੱਥੇ ਵੀ ਰੁਲ ਗਏ, ਤੇ ਤਾਂ ਵੀ ਰੁਲ ਜਾਣਾ ਹੈ।
ਹਾਂ।
ਅਸੀਂ ਰੁਲ ਖੁਲ ਜਾਣਾ ਨੀ, ਅਸੀਂ ਰੁਲ ਖੁਲ ਜਾਣਾ, ਤੇਰੇ ਬਿਨਾਂ ਸਾਡਾ ਕੌਣ ਨੀ ਮਟਿਆਰੇ ਨੀ। ਹੈਂ। ਇੱਧਰ ਦੇਖ ਬਾਈ, ਅਸੀਂ ਮੀਂਹ ਤੋਂ ਬਚਣ ਵਾਸਤੇ ਕੀ ਕੀਤਾ ਹੋਇਆ, ਦਿਖਾ ਸਾਰੇ ਸੰਗਤ ਨੂੰ।
ਤੁੰਦਾਈ
ਇੱਕ ਮਿੰਟ ਖਲੋ ਜਾ।
ਤਰਪਾਲਾਂ
ਇੱਧਰ ਵੇਖੋ ਮੀਂਹ ਪੈਂਦਾ ਪਿਆ ਏ, ਅਸੀਂ ਆਪਣਾ ਜਗਾੜ ਮੰਤਰ ਇਸ ਤਰ੍ਹਾਂ ਕੀਤਾ ਹੋਇਆ ਏ। ਇੱਧਰ ਵੇਖੋ ਮੀਂਹ ਪੈਂਦਾ ਏ, ਠੀਕ ਏ, ਸੰਗਤਾਂ ਬੈਠੀਆਂ ਨੇ ਮੀਂਹ ਦਾ ਆਨੰਦ ਮਾਣਨ ਵਾਸਤੇ, ਅੰਦਰ ਨਹੀਂ ਜਾਂਦੀਆਂ ਹੈਗੀਆਂ, ਬਾਹਰ ਹੀ ਬੈਠੀਆਂ ਨੇ।
ਸੰਗਤਾਂ ਦੀਆਂ ਪੰਗਤਾਂ ਲੱਗ ਰਹੀਆਂ ਨੇ,
ਇੱਧਰ ਵੇਖੋ ਵੀ ਉਹ ਕਿੱਦਾਂ ਚਿੱਕੜ ਚਾੜੀ ਹੋਈ ਪਈ ਏ, ਤੇ ਇੱਧਰ ਸ਼ਹਿਰੋ ਸ਼ਹਿਰੀ ਚੱਲਦੀ ਪਈ ਏ, ਤੇ ਦੋ ਆਪਾਂ ਲੈ ਕੇ ਫੀਡ ਦੇ ਥੈਲੇ
ਬੈਠੇ ਹੋਏ ਆ।
ਮੀਂਹ ਤੋਂ ਬਚਣ ਲਈ। ਫੜ, ਚੱਲ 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 ਚੱਲ, ਸ਼ਾਬਾਸ਼, ਲੈ ਜਾ ਲੈ ਜਾ ਲੈ ਜਾ। ਬਹੁਤ ਤੇਰੇ ਅੜਦਾ ਕੰਮ ਪੂਰਾ, ਐ ਨਹੀਂ ਗੱਲ ਨਹੀਂ।
ਜੁੜੇ ਵਾਲਾ ਹੱਥ।
ਨਹੀਂ ਜਿਵੇਂ ਆ ਉਹ ਵੀ ਮੁੰਡਾ ਦੁੱਧ ਪੀਂਦਾ, ਲੈ ਗਿਆ ਲੈ ਗਿਆ ਬਰਾਬਰ। ਤੇਰਾਂ ਤੇ ਅਠਾਰਾਂ ਪਹਿਲਾਂ ਹੋਇਆ, ਪੰਦਰਾਂ ਅਠਾਰਾਂ ਦਾ ਮੁਕਾਬਲਾ, ਹੁਣ ਤੇਰਾਂ ਤੇ ਅਠਾਰਾਂ ਦਾ। ਸਾਹਿਬ ਦਾ ਸਰੀਰ 'ਚ ਵੀ ਵਿਚਾਰਾ ਮਾਊ ਜਿਹਾ ਹੀ ਆ।
ਹੂੰ, ਨਾ ਹੋ ਗਿਆ ਚਾਚੇ, ਹੱਡ ਪੱਕੇ ਨੇ ਹਲੇ।
ਲੈ ਹੱਡ ਪੱਕੇ ਆ। ਇਹਦਾ ਸਰੀਰ ਦੇਖ, ਤੇਰਾ ਸਰੀਰ ਦੇਖ, ਉਹਦਾ ਦੇਖ। ਨਾਲੇ ਹੁਣ ਤਾਂ ਇਹ ਵਿਚਾਰਾ ਬਿਮਾਰ ਉੱਠਿਆ। ਚੱਲ ਆਇਆ, ਵੀਡੀਓ ਚੱਲੀ ਜਾਂਦੀ ਹੈ ਇੱਧਰ ਆ ਤਾਂ ਪਿੱਛੇ ਸਾਹਿਬ।
ਹਾਂ, ਐ ਬਰਾਬਰ। ਚਲੋ ਸਟਾਰਟ। ਚੱਲ ਚੱਲ ਚੱਲ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆ ਜਾ ਮੇਰੇ, ਆ ਜਾ ਮੇਰੇ ਕੋਲ, ਤੂੰ ਮੇਰੇ ਲਾ ਦੇ ਰੰਗ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਕਿਉਂ ਪੈਂਦੀਆਂ ਪਹਿਲਾਂ?
ਅੱਛਾ।
ਕਿਵੇਂ ਆ? ਗਿਆ ਨੀ ਸਕੂਲ ਅੱਜ?
ਨਾ ਜੀ।
ਹਾਂ, ਛੁੱਟੀ ਅੱਜ ਕਾਹਦਾ ਹਾਫ ਡੇ?
ਹਾਂ, ਫੜੇ ਸੀ, ਮੈਂ ਜਾਣਦਾ ਹੀ ਪਤਾ ਨਹੀਂ ਕਾਹਦਾ ਸੀ।
ਕੱਲ੍ਹ ਨੂੰ ਪੂਰਾ ਡੇ ਹੀ ਹੈ ਛੁੱਟੀ ਦਾ ਹੈ।
ਹਾਂ।
ਕੱਲ੍ਹ ਨੂੰ ਕਾਹਦੀ ਛੁੱਟੀ ਹੈ ਭਲਾ ਦੱਸੋ?
ਕੱਲ ਬਾਲਮੀਕੀ ਵਾਲਮੀਕੀ ਜਯੰਤੀ ਆ।
ਵਾਲਮੀਕੀ ਜਯੰਤੀ, ਓਕੇ। ਕਾਕਾ, ਤੈਨੂੰ ਛੁੱਟੀ ਹੈ ਕੱਲ੍ਹ ਨੂੰ? ਹਾਂ ਵੀ ਪੈਰੀ, ਤੈਨੂੰ ਛੁੱਟੀ ਆ? ਆਓ ਬੱਲੇ, ਆ ਬੰਦਾ ਬਹੁਤ ਖਤਰਨਾਕ ਹੈ, ਉੱਥੇ ਪੜ੍ਹਦਾ ਜੀਸਸ। ਕਿਹੜਾ ਸਕੂਲ ਹੈ ਤੇਰਾ? ਸਰਹੰਦ ਜੀਸਸ ਸੇਵੀਅਰ ਸਰਹੰਦ। ਸਰਹੰਦ ਚ ਪੈਂਦਾ ਕਿ ਫਤਿਹਗੜ੍ਹ ਸਾਹਿਬ ਚ? ਸਰਹੰਦ ਚ ਪੈਂਦਾ, ਓਕੇ। ਸਕੂਲ ਪੂਰਾ ਬਹੁਤ ਹਾਈ ਫਾਈ ਸਕੂਲ ਹੈ। ਹਾਂ, ਸਾਰੇ ਕੇਰਲਾ ਦਾ ਸਟਾਫ ਆ ਉੱਥੇ ਸਾਰਾ। ਵਿੱਚ ਤਾਂ ਪੰਜਾਬੀ ਵੀ ਹੈਗੇ ਨੇ ਨਾ ਕਿ ਸਾਰੇ ਕੇਰਲਾ ਆ? ਪੜ੍ਹਾਈ ਬਹੁਤ ਵਧੀਆ ਪੜ੍ਹਾਈ ਆ ਸੋ ਉੱਥੇ। ਐ ਨਹੀਂ ਤੁਹਾਡੇ ਵਾਂਗੂ ਸਾਲਾ ਕੋਈ ਨੰਬਰ ਘੱਟ ਲਾ ਗਏ ਤਾਂ ਪਾਸ ਕਰਤਾ, ਪੈ ਪਾਸ ਨਹੀਂ ਕਰਦੇ ਹੈਗੇ।
ਉੱਥੇ ਇੰਗਲਿਸ਼ ਚੱਲਦੀ ਆ।
ਪੂਰੀ ਅੰਗਰੇਜ਼ੀ, ਪੰਜਾਬੀ ਤਾਂ ਗੱਲ ਹੀ ਨਹੀਂ ਕਿਸੇ ਨੂੰ ਆਉਂਦੀ ਉੱਥੇ। ਜਵਾਕਾਂ ਨੂੰ ਅੰਗਰੇਜ਼ੀ 'ਚ ਗੱਲ ਕਰਦੇ ਨੇ, ਜਿਹਨੇ ਪੰਜਾਬੀ 'ਚ ਗੱਲ ਕਰ ਲਈ।
ਆਈ ਨਾ ਕਰ ਦਿੰਦੇ ਨਾ ਪੰਜਾਬੀ ਆ।
ਪਰ ਯਾਰ ਇਹ ਚੰਗੀ ਗੱਲ ਤਾਂ ਨਹੀਂ ਹੈਗੀ ਵੈਸੇ, ਹਨਾ? ਹਾਲੇ ਵੀਡੀਓ 'ਚ ਬੋਲੀ ਜਾਂਦਾ।
ਅਗਲਾ ਲੈ ਯਾਰ।
ਅੱਛਾ, ਕੀ ਬੋਲ ਰਹੇ ਥੇ?